ਭਾਰਤ ਦੇ ਵਿੱਚ ਮਾਨਸੂਨ ਨੇ ਦਸਤਕ ਦੇ ਦਿੱਤੀ ਹੈ। ਇਸ ਨੂੰ ਲੈ ਕੇ ਕਈ ਜਗ੍ਹਾ ਤੇਜ਼ ਬਾਰਿਸ਼ਾਂ ਤੇ ਨਾਲ ਹਨੇਰੀ ਝੱਖੜ ਚੱਲ ਰਹੀਆਂ ਨੇ ਤੇ ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਗੰਗਾ ਨਗਰ ਤੋਂ, ਜਿੱਥੇ ਕਿ ਗੰਗਾ ਨਗਰ ਦੇ ਵਿੱਚ ਤੁਸੀਂ ਦੇਖੋ ਕਿ ਮੇਨ ਰੋਡ ਦੇ ਉੱਤੇ ਇੱਕ ਗੱਡੀ ਜੋ ਰੋਡ ਦੇ ਉੱਤੇ ਜਾ ਰਹੀ ਸੀ, ਉਸਦੇ ਉੱਤੇ ਬਿਜਲੀ ਦਾ ਖੰਭਾ ਗਿਰ ਜਾਂਦਾ, ਜਿੱਥੇ ਦੱਸਿਆ ਜਾ ਰਿਹਾ ਕਿ ਹਾਈ ਵੋਲਟੇਜ ਤਾਰਾਂ ਉਸ ਖੰਭੇ ਨਾਲ ਲੱਗੀਆਂ ਹੋਈਆਂ ਸੀ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਤੇਜ਼ ਹਨੇਰੀ ਝੱਖੜ ਦੇ ਕਾਰਨ ਇਹ ਜਿਹੜਾ ਖੰਭਾ ਟੁੱਟ ਕੇ ਜਿਹੜਾ ਇੱਕ ਕਾਰ ਦੇ ਉੱਪਰ ਗਿਰ ਜਾਂਦਾ। ਦੱਸਿਆ ਜਾ ਰਿਹਾ ਕਿ ਕਾਰ ਦੇ ਵਿੱਚ ਸਵਾਰ ਪੂਰਾ ਪਰਿਵਾਰ ਸੀ, ਪਰ ਕਿਸੇ ਦਾ ਕੋਈ ਜਾਨੀ ਨੁਕਸਾਨ ਜਾਂ ਕੋਈ ਸੱਟ ਪੇਟ ਨਹੀਂ ਆਈ। ਪਰ ਜੋ ਹਾਦਸਾ ਵਾਪਰਿਆ, ਉਸ ਤੋਂ ਬਾਅਦ ਤਸਵੀਰਾਂ ਜਿਹੜੀਆਂ ਸਾਹਮਣੇ ਨਿਕਲ ਕੇ ਆਈਆਂ ਨੇ, ਹਰ ਬੰਦਾ ਸੋਚਣ ਲਈ ਮਜਬੂਰ ਹੋ ਚੁੱਕਾ ਹੈ ਕਿ ਕਿਵੇਂ ਇੱਕ ਬਿਜਲੀ ਦਾ ਖੰਭਾ, ਜੋ ਕਿ ਲੋਹੇ ਦਾ ਖੰਭਾ ਦੱਸਿਆ ਜਾ ਰਿਹਾ ਹੈ ਕਿ ਲੋਹੇ ਦਾ ਖੰਭਾ ਸੀ, ਜੋ ਕਿ ਵਿਚਕਾਰੋਂ ਟੁੱਟ ਜਾਂਦਾ ਹੈ, ਜਿਸ ਤੋਂ ਬਾਅਦ ਇਹ ਹਾਦਸਾ ਵਾਪਰਿਆ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਦੱਸ ਦਿੰਦੇ ਕਿ ਤੁਸੀਂ ਵੀ ਆਪਣੇ ਜਦੋਂ ਵਹੀਕਲ ਕਿਤੇ ਰੋਡਾਂ ਦੇ ਉੱਤੇ ਲੈ ਕੇ ਜਾਂਦੇ ਹੋ ਤਾਂ ਨਜ਼ਦੀਕ ਬਿਲਕੁਲ ਖੰਭਿਆਂ ਨੂੰ ਜਾਂ ਕਿ ਹੋਰ ਤਰੀਕੇ ਦੀਆਂ ਬਿਲਡਿੰਗਾਂ ਨੂੰ ਜ਼ਰੂਰ ਦੇਖਦਾ ਜਾਇਆ ਕਰੋ, ਕਿਉਂਕਿ ਇਦਾਂ ਦੇ ਹਾਦਸੇ ਵਾਪਰ ਜਾਂਦੇ ਨੇ, ਕਿਉਂਕਿ ਲਗਾਤਾਰ ਬਾਰਿਸ਼ਾਂ ਜਿਹੜੀਆਂ ਪੈ ਰਹੀਆਂ ਨੇ, ਹਨੇਰੀਆਂ ਝੱਖੜ ਚੱਲ ਰਹੀਆਂ ਨੇ, ਉਹਨਾਂ ਦੇ ਕਾਰਨ ਇਹ ਹਾਦਸੇ ਵਾਪਰਦੇ ਨੇ। ਤਾਂ ਇਹ ਜਿਹੜਾ ਹਾਦਸਾ ਵਾਪਰਿਆ, ਇਸ ਦੇ ਵਿੱਚ ਗੱਡੀ ਜਿਹੜੀ ਡਿਜ਼ਾਇਰ ਗੱਡੀ ਹੈ, ਡਿਜ਼ਾਇਰ ਗੱਡੀ ਨੂੰ ਬਹੁਤ ਵੱਡਾ ਨੁਕਸਾਨ ਹੋਇਆ, ਕਾਫੀ ਜਿਹੜੀ ਟੁੱਟ ਚੁੱਕੀ ਹੈ। ਪਰ ਦੂਜੇ ਪਾਸੇ ਦੱਸਿਆ ਜਾ ਰਿਹਾ ਕਿ ਬੜੀ ਮੁਸ਼ਕਲ ਦੇ ਨਾਲ ਵਿੱਚੋਂ ਗੱਡੀ ਦੇ ਸਵਾਰ ਪਰਿਵਾਰ ਨੂੰ ਬਾਹਰ ਕੱਢਿਆ ਗਿਆ ਤੇ ਦੱਸਿਆ ਜਾ ਰਿਹਾ ਕਿ ਸੁਰੱਖਿਅਤ ਹੈ ਪਰਿਵਾਰ, ਕਿਸੇ ਸੱਟ ਪੇਟ ਕੋਈ ਨਹੀਂ ਆਈ। ਪਰ ਹਾਦਸਾ ਬੜਾ ਭਿਆਨਕ ਵਾਪਰਿਆ, ਜਿਸ ਤੋਂ ਬਾਅਦ ਹਰ ਬੰਦਾ ਸੋਚ ਰਿਹਾ ਸੀ ਕੋਈ ਨਾ ਕੋਈ ਵੱਡਾ ਨੁਕਸਾਨ ਜ਼ਰੂਰ ਹੋਇਆ ਹੋਵੇਗਾ, ਪਰ ਕਿਤੇ ਨਾ ਕਿਤੇ ਪ੍ਰਮਾਤਮਾ ਨੇ ਪਰਿਵਾਰ ਨੂੰ ਰੱਖ ਲਿਆ ਹੈ। ਪਰ ਇਸ ਤਰ੍ਹਾਂ ਜਿਸ ਤਰੀਕੇ ਨਾਲ ਰੋਡ ਦੇ ਉੱਤੇ ਰੋਜ਼ਾਨਾ ਹਾਦਸੇ ਵਾਪਰ ਰਹੇ ਨੇ, ਹਰ ਬੰਦੇ ਨੂੰ ਧਿਆਨ ਰੱਖਣ ਦੀ ਲੋੜ ਹੈ, ਕਿਉਂਕਿ ਬਿਜਲੀ ਦੇ ਖੰਭੇ ਜਾਂ ਫਿਰ ਇਸ ਤਰੀਕੇ ਦੀਆਂ ਤਾਰਾਂ ਕਦੇ ਵੀ ਟੁੱਟ ਕੇ ਤੁਹਾਡੇ ਉੱਤੇ ਗਿਰ ਸਕਦੀਆਂ ਨੇ, ਤੁਹਾਡੇ ਵਹੀਕਲ ਦੇ ਉੱਤੇ ਗਿਰ ਸਕਦੀਆਂ ਨੇ। ਪਰ ਦੇਖਦੇ ਹਾਂ ਕਿ ਹੁਣ ਜਿਸ ਤਰੀਕੇ ਨਾਲ ਬਾਰਿਸ਼ਾਂ ਤੇਜ਼ ਜਿਹੜੀਆਂ ਚੱਲ ਰਹੀਆਂ ਨੇ, ਹਨੇਰੀ ਝੱਖੜ ਚੱਲ ਰਿਹਾ ਹੈ, ਦੂਜੇ ਪਾਸੇ ਹੁਣ ਬਿਜਲੀ ਮਹਿਕਮੇ ਨੂੰ ਵੀ ਚਾਹੀਦਾ ਕਿ ਇਸ ਤਰੀਕੇ ਦੇ ਖੰਭੇ ਨੇ ਜੋ ਕਿ ਸਾਨੂੰ ਲੱਗਦਾ ਕਮਜ਼ੋਰ ਨੇ ਜਾਂ ਫਿਰ ਟੁੱਟ ਸਕਦੇ ਨੇ, ਉਹਨਾਂ ਦੀ ਮੁਰੰਮਤ ਕੀਤੀ ਜਾਵੇ, ਉਹਨਾਂ ਦਾ ਧਿਆਨ ਰੱਖਿਆ ਜਾਵੇ, ਜੋ ਕਿ ਕਿਸੇ ਦੇ ਹਾਦਸੇ ਦਾ ਕਾਰਨ ਨਾ ਬਣ ਸਕੇ। ਤਾਂ ਦੇਖਦੇ ਕਿ ਜਿਸ ਤਰੀਕੇ ਨਾਲ ਬਾਰਿਸ਼ਾਂ ਵੀ ਲਗਾਤਾਰ ਪੈ ਰਹੀਆਂ ਨੇ, ਲੋਕਾਂ ਨੂੰ ਵੀ ਚੁਕੰਨੇ ਹੋਣ ਦੀ ਲੋੜ ਹੈ, ਸੁਚੇਤ ਹੋਣ ਦੀ ਲੋੜ ਹੈ। ਜਦੋਂ ਤੁਸੀਂ ਰੋਡਾਂ ਦੇ ਉੱਤੇ ਚੱਲਦੇ ਹੋ ਤਾਂ ਇਦਾਂ ਦੀ ਜਿਹੜੀ ਕੋਈ ਐਕਟੀਵਿਟੀ ਹੁੰਦੀ ਹੈ, ਜਿਹੜੀ ਤੁਹਾਨੂੰ ਲੱਗਦਾ ਹੈ ਕਿ ਹਾਂ ਕੋਈ ਹਾਦਸਾ ਵਾਪਰਨ ਵਾਲੀ ਜਗ੍ਹਾ ਹੈ, ਜਾਂ ਫਿਰ ਉਸ ਜਗ੍ਹਾ ਤੇ ਤੁਹਾਨੂੰ ਲੱਗਦਾ ਕੋਈ ਇਸ ਤਰੀਕੇ ਦਾ ਮੋੜ ਹੈ ਜਿਸ ਜਗ੍ਹਾ ਉੱਤੇ ਰੋਜ਼ਾਨਾ ਐਕਸੀਡੈਂਟ ਹੁੰਦੇ ਨੇ, ਉਸ ਜਗ੍ਹਾ ਧਿਆਨ ਰੱਖਿਆ ਜਾਵੇ। ਦੂਜੇ ਪਾਸੇ ਕੋਈ ਬਿਜਲੀ ਦੇ ਖੰਭੇ ਜਾਂ ਕੋਈ ਇਸ ਤਰੀਕੇ ਦੇ ਜਿਹੜੀਆਂ ਬਿਲਡਿੰਗਾਂ ਬਣੀਆਂ ਹੋਈਆਂ, ਤੁਹਾਨੂੰ ਲੱਗਦਾ ਕਿ ਇਸ ਜਗ੍ਹਾ ਕੋਈ ਜ਼ਿਆਦਾ ਖਤਰਾ ਲੱਗਦਾ, ਭਾਵੇਂ ਕਿ ਅਚਾਨਕ ਜਿਹੜਾ ਹਾਦਸਾ ਵਾਪਰਿਆ, ਜਿਸ ਤੋਂ ਬਾਅਦ ਕਿਸੇ ਬੰਦੇ ਨੂੰ ਕੰਨੋ ਕੰਨੀ ਖਬਰ ਵੀ ਨਹੀਂ ਹੁੰਦੀ ਕਿ ਇਸ ਤਰੀਕੇ ਨਾਲ ਖੰਭਾ ਕੋਈ ਬਿਜਲੀ ਦਾ ਗਿਰ ਸਕਦਾ। ਪਰ ਬਿਜਲੀ ਖੰਭਾ ਤੁਸੀਂ ਦੇਖੋ, ਤਸਵੀਰਾਂ ਸਾਹਮਣੇ ਆਈਆਂ ਨੇ, ਬਿਲਕੁਲ ਰੋਡ ਦੇ ਉੱਤੇ ਚੱਲਦੀ ਗੱਡੀ ਦੇ ਉੱਤੇ ਇਹ ਖੰਭਾ ਗਿਰਿਆ। ਦੇਖਦੇ ਕਿ ਆਉਣ ਵਾਲੇ ਦਿਨਾਂ 'ਚ ਜਿਸ ਤਰੀਕੇ ਨਾਲ ਬਾਰਿਸ਼ਾਂ ਹੀ ਪੈ ਰਹੀਆਂ ਨੇ, ਲੋਕਾਂ ਨੂੰ ਸੁਚੇਤ ਹੋਣ ਦੀ ਲੋੜ ਹੈ। ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਅੱਗੇ ਵੀ ਆਪਣੇ ਦੋਸਤ ਮਿੱਤਰਾਂ ਤੱਕ ਜ਼ਰੂਰ ਪਹੁੰਚਾ ਦਿਓ। ਧੰਨਵਾਦ।